ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ, ਵਿਸਰਿਆ ਜਿਨ ਨਾਮ ਤੇ ਭੋਏ ਭਾਰ ਥੀਏ। ਆਪ ਲੀਏ ਲੜ ਲਾਏ ਦਰ ਦਰਵੇਸ ਸੇ, ਤਿਨ ਧੰਨ ਜਣੇਂਦੀ ਮਾਉ ਆਏ ਸਫਲ ਸੇ। ਪਰਵਰਦਗਾਰ ਅਪਾਰ ਅਗੰਮ ਬੇਅੰਤ ਤੂੰ, ਜਿਨੀ ਪਛਾਤਾ ਸੱਚ ਚੁੰਮਾ ਪੈਰ ਮੋ। ਤੇਰੀ ਪਨਹ ਖੁਦਾਈ ਤੂੰ ਬਖਸ਼ੰਦਗੀ। ਸ਼ੇਖ ਫਰੀਦੈ ਖੈਰ ਦੀਜੈ ਬੰਦਗੀ। ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਹਮੇਵ। ਨਾਨਕ ਪ੍ਰਭ ਸਰਣਾਗਤੀ ਕਰ ਪ੍ਰਸਾਦ ਗੁਰਦੇਵ। ਸੋ ਕਹੋ ਢਲ ਗੁਰ ਸੇਵੀਐ ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾਂ। ਭੂਲੇ ਮਾਰਗ ਜਿਨਹਿ ਬਤਾਇਆ, ਐਸਾ ਗੁਰ ਬੜ ਭਾਗੀ ਪਾਇਆ।
ਭੂਲੇ ਮਾਰਗ ਜਿਨਹਿ ਬਤਾਇਆ, ਐਸਾ ਗੁਰ ਬਡਭਾਗੀ ਪਾਇਆ। ਸਿਮਰ ਮਨਾ ਰਾਮ ਨਾਮ ਚਿਤਾਰੇ, ਵਸ ਰਹੇ ਹਿਰਦੈ ਗੁਰ ਚਰਨ ਪਿਆਰੇ। ਰਹਾਉ। ਕਾਮ ਕ੍ਰੋਧ ਲੋਭ ਮੋਹਿ ਮਨ ਲੀਨਾ, ਬੰਧਨ ਕਾਟ ਮੁਕਤ ਗੁਰ ਕੀਨਾ। ਦੁਖ ਸੁਖ ਕਰਤ ਜਨਮ ਫੁਨ ਮੂਆ, ਚਰਨ ਕਮਲ ਗੁਰ ਆਸਰਮ ਦੀਆ। ਅਗਨ ਸਾਗਰ ਬੁੱਢਤ ਸੰਸਾਰਾ, ਨਾਨਕ ਬਾਹਾਂ ਪਕੜ ਸਤਿਗੁਰ ਨਿਸਤਾਰਾ। ਅਗਨ ਸਾਗਰ ਬੁੱਢਤ ਸੰਸਾਰਾ, ਨਾਨਕ ਬਾਹਾਂ ਪਕੜ ਸਤਿਗੁਰ ਨਿਸਤਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ ਹੁਕਮਨਾਮਾ ਸਾਹਿਬ ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਅੱਠ ਸੌ ਤਿੰਨ ਤੇ ਅੱਠ ਸੌ ਚਾਰ ਅੰਗ ਦੇ ਉੱਤੇ ਸੁਭਾਇਮਾਨ, ਬਿਲਾਵਲ ਮਹੱਲਾ ਪੰਜਵਾਂ, ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਉਹਨਾਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਇਹ ਸ਼ਬਦ ਹੈ। ਇਸ ਸ਼ਬਦ ਨੂੰ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਬਿਲਾਵਲ ਰਾਗ ਦੇ ਵਿੱਚ ਉਚਾਰਨ ਕੀਤਾ। ਕੀ ਸਮਝਾ ਰਹੇ ਆ ਅੱਜ ਸਾਨੂੰ ਗੁਰੂ ਅਰਜਨ ਸਾਹਿਬ ਮਹਾਰਾਜ? ਭੂਲੇ ਮਾਰਗ ਜਿਨਹਿ ਬਤਾਇਆ।
ਇਨਸਾਨ ਪਤਾ ਨਹੀਂ ਕਿਹੜੇ ਭੁੱਲਿਆਂ ਹੋਇਆਂ ਰਸਤਿਆਂ ਤੇ, ਉਹ ਗਲਤ ਰਸਤਿਆਂ ਤੇ ਚੱਲ ਪੈਂਦਾ। ਕਦੇ ਨਾ ਕਦੇ ਐਸਾ ਹੁੰਦਾ ਕਿ ਗੁਰੂ ਦੇ ਨਾਲ ਸਾਡਾ ਮਨ ਜੁੜਨ ਲੱਗ ਜਾਂਦਾ। ਜਿਹਨੂੰ ਗੁਰੂ ਸਾਹਿਬ ਕਹਿੰਦੇ ਐ, ਪੂਰਬ ਕਰਮ ਅੰਕੁਰ ਜਬ ਪ੍ਰਗਟੇ, ਭੇਟਿਓ ਪੁਰਖ ਰਸਕ ਵੈਰਾਗੀ, ਮਿਟਿਓ ਅੰਧੇਰ ਮਿਲਤ ਹਰ ਨਾਨਕ, ਜਨਮ ਜਨਮ ਕੀ ਸੋਈ ਜਾਗੀ। ਕੋਈ ਸਾਡਾ ਪੂਰਬਲਾ ਕਰਮ ਸੀ, ਕੋਈ ਸਾਡਾ ਪਿਛਲਾ ਬੀਜਿਆ ਬੀਜਿਆ ਹੋਇਆ ਸੀ, ਜਿਹਦੇ ਕਰਕੇ ਅਸੀਂ ਗੁਰੂ ਦੇ ਨਾਲ ਜੁੜ ਗਏ ਤੇ ਗੁਰੂ ਨੇ ਸਾਨੂੰ ਉਹ ਮਾੜੇ ਰਸਤੇ ਤੋਂ ਰੋਕ ਕੇ ਚੰਗਾ ਰਸਤਾ ਦਿਖਾਇਆ। ਭੁੱਲੇ ਮਾਰਗ ਜਿਹਨੇ ਬਤਾਇਆ ਕਿ ਭੁੱਲ ਗਏ ਸੀ ਅਸੀਂ ਸੱਚੇ ਪਾਤਸ਼ਾਹ ਜੀ, ਗਲਤ ਰਸਤਾ ਚੁਣ ਲਿਆ ਸੀ। ਗਲਤ ਰਸਤਾ ਕੀ ਚੁਣ ਲਿਆ ਸੀ? ਸਾਨੂੰ ਅੰਮ੍ਰਿਤ ਦੀ ਦਾਤ ਵੀ ਮਿਲ ਗਈ, ਅੰਮ੍ਰਿਤ ਵੀ ਛਕ ਲਿਆ, ਤੇ ਫਿਰ ਵੀ ਅਸੀਂ ਮਾੜਾ ਛਕਦੇ ਹਾਂ ਜੀ। ਫਿਰ ਵੀ ਅਸੀਂ ਉਹ ਚੀਜ਼ਾਂ ਖਾਂਦੇ ਹਾਂ ਜਿਨ੍ਹਾਂ ਤੋਂ ਗੁਰੂ ਨੇ ਰੋਕਿਆ। ਗੁਰੂ ਸਾਹਿਬ ਕਹਿੰਦੇ ਆ ਕਿ ਜਿਹੜੀਆਂ ਚੀਜ਼ਾਂ ਤੇਰੇ ਅੰਦਰ ਨੂੰ ਖਰਾਬ ਕਰਦੀਆਂ ਨੇ, ਉਹਨਾਂ ਦਾ ਸੇਵਨ ਨਹੀਂ ਕਰਨਾ ਤੈਨੂੰ। ਗੁਰੂ ਸਾਹਿਬ ਨੇ ਸ਼ਰਾਬ ਬਾਰੇ ਵੀ ਕਿਹਾ ਹੈ ਜੀ ਕਿ ਸ਼ਰਾਬ ਪੀਣੀ ਮਾੜੀ ਹੈ। ਜੇ ਸ਼ਰਾਬ ਦੀ ਬੋਤਲ ਤੇ ਲਿਖਿਆ ਵੀ ਹੁੰਦਾ ਕਿ ਸ਼ਰਾਬ ਪੀਣੀ ਸਿਹਤ ਲਈ ਹਾਨੀਕਾਰਕ ਹੈ। ਗੁਰੂ ਸਾਹਿਬ ਨੇ ਵੀ ਕਿਹਾ ਵੀ ਇਹ ਰਸਤੇ ਮਾੜੇ ਨੇ, ਇਹ ਰਸਤਿਆਂ ਤੋਂ ਤੂੰ ਹਟ। ਇਹ ਹਟਿਆ ਤਾਂ ਜਾਂਦਾ ਜਦੋਂ ਗੁਰੂ ਦੇ ਨਾਲ ਇੱਕਮਿਕ ਹੋਵਾਂਗੇ, ਗੁਰੂ ਅੰਦਰੋਂ ਗੁਰੂ ਦੇ ਨਾਲ ਅਸੀਂ ਅੰਦਰੋਂ ਜੁੜਾਂਗੇ। ਉਦੋਂ ਗੁਰੂ ਸਾਹਿਬ ਸਾਨੂੰ ਸਮਝਾ ਰਿਹਾ, ਭੁੱਲੇ ਮਾਰਗ ਜਿਹਨੇ ਬਤਾਇਆ ਕਿ ਭੁੱਲੇ ਹੋਏ ਰਸਤੇ ਤੋਂ ਸੱਚੇ ਪਾਤਸ਼ਾਹ ਜੀ ਤੁਸੀਂ ਨੇ ਚੰਗੇ ਰਸਤੇ ਤੇ ਪਾਤਾ ਮੈਨੂੰ। ਤੁਹਾਡਾ ਧੰਨਵਾਦ ਕਿ ਤੁਸੀਂ ਨੇ ਮੈਨੂੰ ਭੁੱਲੇ ਹੋਏ ਨੂੰ ਉਹ ਮਾੜੇ ਰਸਤੇ ਤੋਂ ਤੋੜ ਕੇ ਚੰਗੇ ਰਸਤੇ ਤੇ ਪਾਤਾ। ਐਸਾ ਗੁਰ ਵੱਡਭਾਗੀ ਪਾਈਐ। ਇਸ ਤਰ੍ਹਾਂ ਦਾ ਗੁਰੂ ਵੱਡਿਆਂ ਭਾਗਾਂ ਨਾਲ ਮਿਲਦਾ ਜੀ। ਉਹੀ ਨਹੀਂ ਹੈ, ਵੱਡੇ ਭਾਗ ਬਣਾਉਣੇ ਪੈਂਦੇ ਆ, ਵੱਡੇ ਭਾਗ ਲਿਖੇ ਹੋਏ ਨਹੀਂ ਹੁੰਦੇ, ਵੱਡੇ ਭਾਗ ਸਾਨੂੰ ਬਣਾਉਣੇ ਪੈਂਦੇ ਆ। ਰੋਜ਼ ਕੁਝ ਨਾ ਕੁਝ ਚੰਗਾ ਕਰੋ, ਕੁਝ ਨਾ ਕੁਝ ਚੰਗਾ ਕਰੋ, ਤਾਂ ਉਹ ਸਾਡੇ ਭਾਗ ਵੱਡੇ ਬਣ ਜਾਂਦੇ ਆ। ਐਸਾ ਗੁਰ ਵੱਡਭਾਗੀ ਪਾਇਆ, ਉਹ ਵੱਡਿਆਂ ਭਾਗਾਂ ਦੇ ਨਾਲ ਸਾਨੂੰ ਮਿਲਦਾ ਪਰਮਾਤਮਾ। ਤੇ ਫਿਰ ਉਹਦਾ ਕਰਨਾ ਕੀ ਹੈ ਜੇ ਮਿਲ ਗਿਆ? ਸਿਮਰ ਮਨਾ ਰਾਮ ਨਾਮ ਚਿਤਾਰੇ। ਕਹਿੰਦੇ ਫਿਰ ਉਸ ਪਰਮਾਤਮਾ ਨੂੰ ਸਿਮਰਨਾ ਚਾਹੀਦਾ। ਕਿਵੇਂ ਸਿਮਰਨਾ ਚਾਹੀਦਾ? ਮਨ ਨੂੰ ਜੋੜ ਕੇ। ਸਿਮਰ ਮਨਾ ਰਾਮ ਨਾਮ ਚਿਤਾਰੇ। ਕਹਿੰਦੇ ਮਨ ਨੂੰ ਜੋੜ ਕੇ ਨਾ ਪਰਮਾਤਮਾ ਦੇ ਨਾਲ, ਫਿਰ ਉਸ ਪਰਮਾਤਮਾ ਨੂੰ ਸਿਮਰਨਾ ਚਾਹੀਦਾ। ਹੁਣ ਕਈਆਂ ਨੇ ਵੇਖਿਆ ਮਾਲਾ ਹੱਥ 'ਚ ਫੜੀ ਹੁੰਦੀ ਹੈ ਤੇ ਨਾਲ ਚੁਗਲੀਆਂ ਵੀ ਕਰ ਰਹੇ ਹੈ। ਗੁਰੂ ਸਾਹਿਬ ਕਹਿੰਦੇ ਨਿੰਦਾ ਭਲੀ ਕਿਸੇ ਕੀ ਨਾਹੀ, ਮਨਮੁਖ ਮੁਗਧ ਕਰਨ, ਮੋਹ ਕਾਲੇ ਤਿਨਾ ਨਿੰਦਕਾ ਨਰਕੇ ਘੋਰ ਪਵਨ। ਕਹਿੰਦੇ ਜਿਹੜਾ ਤੂੰ ਮਾਲਾ ਫੜ ਰੱਖੀ ਹੈ ਨਾ, ਮਾਲਾ ਤੇ ਫੜ ਲਈ, ਪਰ ਨਾਲ ਨਾਲ ਕਿਸੇ ਦੀ ਨਿੰਦਿਆ ਵੀ, ਮਨ ਵਿੱਚ ਵਿਕਾਰ ਵੀ ਚੱਲ ਰਹੇ ਨੇ, ਕਹਿੰਦੇ ਇਹਦਾ ਕੀ ਫਾਇਦਾ? ਜੇ ਮਾਲਾ ਨੂੰ ਫੇਰਨਾ, ਬਸ ਕਹਿੰਦੇ ਮਨ ਨੂੰ ਇਕਾਗਰ ਕਰ ਲਿਓ, ਮਨ ਨੂੰ ਉਸ ਪਰਮਾਤਮਾ ਦੇ ਵਿੱਚ ਜੋੜ ਲਿਓ। ਅਸਲ ਦੇ ਵਿੱਚ ਇਸੇ ਨੂੰ ਕਿਹਾ ਸਿਮਰ ਮਨਾ ਰਾਮ ਨਾਮ ਚਿਤਾਰੇ। ਵਸ ਰਹਿ ਹਿਰਦੈ ਗੁਰ ਚਰਨ ਪਿਆਰੇ। ਕਹਿੰਦੇ ਮੇਰੇ ਹਿਰਦੇ ਦੇ ਵਿੱਚ ਪਰਮਾਤਮਾ ਦੇ ਉਹ ਚਰਨ ਵਸ ਗਏ। ਕਿਹੜੇ ਚਰਨ? ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਗੁਰੂ ਦੀ ਬਾਣੀ ਜਿਹੜੀ ਹੈ ਇਹ ਮੇਰੇ ਹਿਰਦੇ ਦੇ ਵਿੱਚ ਵਸ ਗਈ। ਵਸ ਰਹੇ ਹਿਰਦੈ ਗੁਰ ਚਰਨ ਪਿਆਰੇ। ਹੁਣ ਜੇ ਅਸੀਂ ਕਹੀਏ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਉਹਨਾਂ ਦੇ ਚਰਨ ਸਾਡੇ ਹਿਰਦੇ 'ਚ ਵਸਣ, ਗੁਰੂ ਨਾਨਕ ਸਾਹਿਬ ਮਹਾਰਾਜ ਕਰ ਸਰੀਰ ਕਰਕੇ ਨਹੀਂ ਹੈ, ਬਚਨਾਂ ਕਰਕੇ ਗੁਰੂ ਨਾਨਕ ਸਾਹਿਬ ਮਹਾਰਾਜ ਅੱਜ ਵੀ ਸਾਡੇ ਕੋਲ ਨੇ। ਗੁਰੂ ਦੇ ਚਰਨ ਸਾਡੇ ਹਿਰਦੇ 'ਚ ਤਾਂ ਵਸਦੇ ਆ। ਜੇ ਉਹਨਾਂ ਨੂੰ ਅਸੀਂ ਸਮਝਾਂਗੇ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਅੱਜ ਵੀ ਸਾਡੇ ਕੋਲ ਨੇ। ਰਹਾਓ। ਕਾਮ ਕ੍ਰੋਧ ਲੋਭ ਮੋਹਿ ਮਨ ਲੀਨਾ। ਕਹਿੰਦੇ ਪ੍ਰਮਾਤਮਾ ਦੇ ਵਿੱਚ ਜੁੜਿਆ ਕਿਉਂ ਨਹੀਂ ਜਾਂਦਾ? ਜੁੜਿਆ ਇਸ ਕਰਕੇ ਨਹੀਂ ਜਾਂਦਾ ਕਿਉਂਕਿ ਜਿੱਦੇ ਅਸੀਂ ਜੰਮੇ ਸੀ ਨਾ, ਮਾਂ ਦੇ ਗਰਭ 'ਚ ਸੀ, ਉਸ ਦਿਨ ਸਾਡਾ ਪਰਮਾਤਮਾ ਨਾਲ ਪੂਰਾ ਸੰਬੰਧ ਜੁੜਿਆ ਹੋਇਆ ਸੀ। ਜਦੋਂ ਮਾਂ ਦੇ ਗਰਭ 'ਚੋਂ ਆਹ ਦੁਨੀਆ ਵੇਖੀ ਨਾ, ਬਸ ਥੋੜਾ ਥੋੜਾ ਦਿਨ ਲੰਘਦੇ ਗਏ ਤੇ ਕਾਮ ਕ੍ਰੋਧ ਲੋਭ ਮੋਹ ਇਹਨਾਂ ਦੇ ਵਿੱਚ ਖੱਚਤ ਹੁੰਦੇ ਰਹੇ। ਜਿੱਦੇ ਮਾਂ ਦੇ ਗਰਭ 'ਚ ਸੀ ਉਹਦੇ ਬੜਾ ਆਨੰਦ ਸੀ ਕਹਿੰਦੇ, ਪਰ ਜਦੋਂ ਬਾਹਰ ਆਏ ਨਾ, ਇਹ ਬੱਚਾ ਰੋਣ ਲੱਗ ਜਾਂਦਾ। ਰੋਂਦਾ ਕਿਉਂ ਹੈ? ਗੁਰੂ ਅਮਰਦਾਸ ਮਹਾਰਾਜ ਕਹਿੰਦੇ ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ। ਕਹਿੰਦੇ ਲਿਵ ਟੁੱਟ ਗਈ ਭਾਈ, ਤਾਂ ਰੋ ਰਿਹਾ। ਹੁਣ ਰੋਣਾ ਹੀ ਪੱਲੇ ਪੈ ਗਿਆ, ਕਿਉਂਕਿ ਹੁਣ ਜਿਉਂ-ਜਿਉਂ ਵੱਡਾ ਹੁੰਦਾ ਆ ਜਿਹੜੇ ਪੰਜ ਵਿਸ਼ੇ ਸੀ ਇਹ ਵੀ ਭਾਰੂ ਪੈ ਗਏ। ਕਾਮ ਕ੍ਰੋਧ ਲੋਭ ਮੋਹਿ ਮਨ ਲੀਨਾ। ਕਹਿੰਦੇ ਇਹਨਾਂ ਨੇ ਮਨ ਨੂੰ ਜਕੜ ਲਿਆ। ਜਿਵੇਂ ਪਿੰਜਰਾ ਲੱਗਿਆ ਹੁੰਦਾ ਨਾ ਕਿਸੇ ਪੰਛੀ ਨੂੰ, ਕਿਸੇ ਜਾਨਵਰ ਨੂੰ ਫੜਨ ਵਾਸਤੇ ਪਿੰਜਰਾ ਲਾਇਆ ਹੁੰਦਾ ਹੈ, ਗੁਰੂ ਸਾਹਿਬ ਕਹਿੰਦੇ ਆ ਵੀ ਤੇਰੇ ਵਾਸਤੇ ਪਿੰਜਰਾ ਹੀ ਨੇ, ਜਿਹੜੇ ਕਾਮ ਕ੍ਰੋਧ ਲੋਭ ਮੋਹ ਮਨ ਲੀਨਾ, ਜਿਨ੍ਹਾਂ ਨੇ ਮਨ ਨੂੰ ਬੰਨ ਲਿਆ, ਕੈਦ ਕਰ ਲਿਆ। ਸਾਡੇ ਅੰਦਰ ਤੇ ਜੀ ਅੱਗ ਦੀਆਂ ਨਦੀਆਂ ਵੀ ਚੱਲ ਰਹੀਆਂ ਨੇ, ਕੱਲਾ ਕਾਮ ਕ੍ਰੋਧ ਇਹ ਨਹੀਂ ਹੈ। ਗੁਰੂ ਸਾਹਿਬ ਨੇ ਕਿਹਾ ਸਾਡੇ ਅੰਦਰ ਜਿਹੜੀਆਂ ਹੰਸ, ਹੇਤ, ਲੋਭ, ਕੋਪ, ਚਾਰੇ ਨਦੀਆਂ ਅੱਗ, ਇਹਨਾਂ ਤੋਂ ਬਚਿਆ ਕਿਵੇਂ ਜਾਣਾ ਜੀ? ਪਵੈ ਦੱਜੈ ਨਾਨਕਾ ਤਰੀਐ ਕਰਮੀ ਲੱਗ ਜੇ। ਚੰਗੇ ਕਰਮ ਬਣਾ ਲਾਂਗੇ ਨਾ, ਤਾਂ ਕਹਿੰਦੇ ਉਸ ਪਰਮਾਤਮਾ ਦੇ ਵਿੱਚ ਅਭੇਦ ਹੋ ਜਾਗੇ। ਆ ਜਿਹੜੇ ਮਾੜੇ ਵਿਕਾਰ ਨੇ ਸਾਡੇ ਅੰਦਰ, ਇਹਨਾਂ ਤੋਂ ਵੀ ਬਚਿਆ ਜਾ ਸਕਦਾ। ਇਹ ਖਤਮ ਨਹੀਂ ਹੋਣੇ, ਇਹਨਾਂ ਨੂੰ ਨਿਯਮ 'ਚ ਚਲਾਉਣਾ ਪੈਣਾ। ਜਿੱਦੇ ਨਿਯਮ 'ਚ ਚੱਲ ਗਏ, ਇਹ ਵੀ ਸੋਹਣੇ ਬਣ ਜਾਣਗੇ, ਪਰ ਜਦੋਂ ਨਿਯਮ ਤੋੜ ਦਿੰਦੇ ਆ, ਇਹ ਵੀ ਸਾਰੇ ਸਾਡੇ ਆ ਸਰੀਰ ਨੂੰ ਖਤਮ ਕਰ ਦਿੰਦੇ ਆ। ਜਿਵੇਂ ਅੱਗ ਹੈ, ਅੱਗ ਦੇ ਨਾਲ ਅਸੀਂ ਕਿੰਨਾ ਕੁਝ ਬਣਾਉਂਦੇ ਆ ਖਾਣ ਦੇ ਲਈ, ਹਰ ਇੱਕ ਚੀਜ਼ ਅੱਗ ਦੇ ਨਾਲ ਤਿਆਰ ਹੁੰਦੀ ਹੈ, ਪਰ ਉਹ ਅੱਗ ਆਪਣੇ ਨਿਯਮ 'ਚ ਹੈ। ਜੇ ਕਿਤੇ ਨਿਯਮ ਤੋੜਦੇ ਅੱਗ, ਤਾਂ ਸਾਰਾ ਕੁਝ ਸਾੜ ਕੇ ਸੁਆਹ ਕਰ ਦਿੰਦੀ ਹੈ। ਇਸੇ ਤਰ੍ਹਾਂ ਹੀ ਗੁਰੂ ਸਾਹਿਬ ਕਹਿੰਦੇ ਇਹ ਵਿਸ਼ੇ ਵਿਕਾਰ ਜਿਹੜੇ ਨੇ, ਇਹ ਨਿਯਮ 'ਚ ਚੱਲ ਰਹੇ ਨੇ ਤਾਂ ਠੀਕ ਨੇ, ਪਰ ਜਿੱਦੇ ਨਿਯਮ ਤੋੜਤਾ ਇਹਨਾਂ ਨੇ, ਉਹਦੇ ਕਹਿੰਦੇ ਤੇਰੇ ਸਰੀਰ ਨੂੰ ਵੀ ਖਤਮ ਕਰ ਦੇਣਗੇ। ਬੰਧਨ ਕਾਟ ਮੁਕਤ ਗੁਰ ਕੀਨਾ। ਕਹਿੰਦੇ ਗੁਰੂ ਜਿਹੜਾ ਹੈ ਨਾ ਗੁਰੂ, ਉਹਦੇ ਵਿੱਚ ਇੰਨੀ ਪਾਵਰ ਹੈ ਕਿ ਜੇ ਅਸੀਂ ਗੁਰੂ ਦੇ ਨਾਲ ਜੁੜ ਜਾਂਗੇ, ਆਹ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦਾ ਜਿਹੜਾ ਬੰਧਨ ਪਿਆ ਨਾ, ਇਹਨਾਂ ਨੂੰ ਵੀ ਕੱਟ ਕੇ ਮੁਕਤ ਕਰ ਦੇਣਾ। ਬੰਧਨ ਕਾਟ ਮੁਕਤ ਗੁਰ ਕੀਨਾ, ਉਹਨੇ ਫਿਰ ਸਾਨੂੰ ਆਜ਼ਾਦ ਕਰ ਦੇਣਾ। ਭਾਵ ਕਿ ਤੇਰੇ ਅੰਦਰ ਇਹ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੇ ਹੈ, ਪਰ ਇਹਨਾਂ ਨੂੰ ਮੁਕਤ ਕਰਤਾ ਇਹਨਾਂ ਤੋਂ, ਭਾਵ ਕਿ ਇਹਨਾਂ ਦੀ ਇੱਕ ਸੀਮਾ ਬਣਾਤੀ ਕਿ ਆਹ ਸੀਮਾ ਤੋਂ ਪਾਰ ਨਹੀਂ ਹੋ ਸਕਦੇ ਤੁਸੀਂ। ਜਦੋਂ ਕਿਸੇ ਚੀਜ਼ ਦੀ ਸੀਮਾ ਹੁੰਦੀ ਹੈ, ਜਿਵੇਂ ਸਾਡਾ ਇੱਕ ਘਰ ਹੁੰਦਾ, ਸਾਡੇ ਘਰ ਦੀ ਇੱਕ ਬਾਉਂਡਰੀ ਹੁੰਦੀ ਹੈ, ਅਸੀਂ ਉਹਦੇ ਅੰਦਰ ਰਹਿਣਾ ਪਸੰਦ ਕਰਦੇ ਹਾਂ। ਇਸੇ ਤਰ੍ਹਾਂ ਹੀ ਗੁਰੂ ਸਾਹਿਬ ਕਹਿੰਦੇ ਇਹ ਜਿਹੜੇ ਵਿਕਾਰ ਨੇ, ਇਹਨਾਂ ਨੂੰ ਵੀ ਇੱਕ ਬਾਉਂਡਰੀ ਬਣਾ ਲੈ, ਇਹਨਾਂ ਨੂੰ ਅੰਦਰ ਰੱਖ, ਜੇ ਬਾਹਰ ਨਿਕਲਿਆ ਇਹ ਖਤਮ ਕਰ ਦੇਣਗੇ, ਪਰ ਜੇ ਗੁਰੂ ਨਾਲ ਜੁੜ ਜਾਂਗੇ, ਬੰਧਨ ਕਾਟ ਮੁਕਤ ਗੁਰ ਕੀਨਾ, ਗੁਰੂ ਕੋਲ ਇਹ ਪਾਵਰ ਹੈ ਕਿ ਉਹ ਇਹ ਬੰਧਨਾਂ ਤੋਂ ਮੁਕਤ ਕਰ ਦਿੰਦਾ। ਦੁੱਖ ਸੁੱਖ ਕਰਤ ਜਨਮ ਫੁਨ ਮੂਆ। ਬੰਦੇ ਕੋਲ ਕਦੇ ਦੁੱਖ ਆਉਂਦਾ, ਕਦੇ ਸੁੱਖ ਆਉਂਦਾ। ਬੰਦਾ ਕਦੇ ਦੁੱਖਾਂ ਕਰਕੇ ਐ ਸਮਝ ਲਓ ਮਰ ਗਿਆ, ਜਦੇ ਸੁੱਖ ਹੁੰਦੇ ਆ ਉਹਦੇ ਫਿਰ ਜਿਉਂਦਾ ਹੋ ਜਾਂਦਾ। ਦੁੱਖ ਸੁੱਖ ਕਰਤ ਜਨਮ ਫੁਨ ਮੂਆ। ਗੁਰੂ ਸਾਹਿਬ ਨੇ ਕਿਹਾ ਦੁੱਖ ਸੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ। ਕਹਿੰਦੇ ਨਾ ਦੁੱਖਾਂ ਤੋਂ ਘਬਰਾਉਣਾ ਚਾਹੀਦਾ, ਨਾ ਕਦੇ ਸੁੱਖਾਂ ਦੇ ਵਿੱਚ ਜ਼ਿਆਦੇ ਨੱਚਦਾ ਫਿਰਨਾ, ਬਰਾਬਰ ਰੱਖਿਓ। ਕਹਿੰਦੇ ਜਦੋਂ ਤੁਸੀਂ ਇਹਨਾਂ ਨੂੰ ਬਰਾਬਰ ਰੱਖੋਗੇ, ਉਦੋਂ ਕਹਿੰਦੇ ਤੁਹਾਨੂੰ ਜ਼ਿੰਦਗੀ ਦਾ ਆਨੰਦ ਆ ਜਾਣਾ। ਦੁੱਖ ਸੁੱਖ ਕਰਤ ਜਨਮ ਫੁਨ ਮੂਆ। ਪਰ ਇੱਥੇ ਗੁਰੂ ਸਾਹਿਬ ਕਹਿੰਦੇ ਕਦੇ ਦੁੱਖਾਂ 'ਚ, ਕਦੇ ਸੁੱਖਾਂ 'ਚ, ਕਦੇ ਮਰ ਗਿਆ, ਕਦੇ ਜਿਉਂ ਗਿਆ, ਕਦੇ ਮਰ ਗਿਆ, ਕਦੇ ਜਿਉਂ ਗਿਆ, ਕਹਿੰਦੇ ਇਦਾਂ ਚੱਲ ਰਿਹਾ ਤੇਰਾ। ਪਰ ਕਹਿੰਦੇ ਇਹਨਾਂ ਤੋਂ ਬਚਿਆ ਕਿਵੇਂ ਜਾਣਾ? ਚਰਨ ਕਮਲ ਗੁਰ ਆਸ਼ਰਮ ਦੀਆ। ਗੁਰੂ ਨੇ ਦੇ ਚਰਨ ਸਾਡੇ ਹਿਰਦੇ 'ਚ ਵਸ ਗਏ, ਉਹਨੇ ਸਾਨੂੰ ਬਹੁਤ ਮਹਾਨ ਬਣਾਤਾ ਜੀ। ਜਦੋਂ ਗੁਰੂ ਦੇ ਚਰਨ ਸਾਡੇ ਹਿਰਦੇ 'ਚ ਵਸ ਜਾਂਦੇ ਆ, ਚਰਨ ਕਮਲ ਗੁਰ ਆਸ਼ਰਮ ਦੀਆ, ਅਗਨ ਸਾਗਰ ਬੁੱਢਤ ਸੰਸਾਰਾ। ਜਿਹੜਾ ਸੰਸਾਰ ਦਿਸ ਰਿਹਾ ਉਹਦੇ ਵਿੱਚ ਮੈਂ ਵੀ ਆ, ਤੁਸੀਂ ਵੀ, ਉਹ ਸਾਰਾ ਸੰਸਾਰ ਅਗਨ ਸਾਗਰ, ਅੱਗ ਦੇ ਸਮੁੰਦਰ ਦੇ ਵਿੱਚ ਬੁੱਢਤ ਸੰਸਾਰਾ ਧਸਦਾ ਜਾ ਰਿਹਾ ਸਾਰਾ ਸੰਸਾਰ, ਕਿਉਂਕਿ ਹਰ ਇੱਕ ਦੇ ਅੰਦਰ ਆ ਵਿਸ਼ੇ ਵਿਕਾਰ ਜਿਹੜੇ ਨੇ ਇਹ ਭਾਰੂ ਪੈ ਗਏ। ਇਹ ਭਾਰੂ ਪੈਣ ਦੇ ਕਰਕੇ ਗੁਰੂ ਸਾਹਿਬ ਕਹਿੰਦੇ ਐ ਅਗਨ ਸਾਗਰ ਬੁੱਢਤ ਸੰਸਾਰਾ। ਜਿਵੇਂ ਆਪਾਂ ਪੜ੍ਹਿਆ ਨਾ ਕਿ ਹੰਸ ਹੇਤ ਲੋਭ ਕੋਪ ਚਾਰੇ ਨਦੀਆਂ ਅੱਗ ਪਵੈ ਦੱਜੈ ਨਾਨਕਾ ਤਰੀਐ ਕਰਮੀ ਲੱਗ। ਜੇ ਉਹ ਅੱਗਾਂ ਤੋਂ ਬਚਿਆ ਜਾ ਸਕਦਾ, ਜਿਹੜੀਆਂ ਸਾਡੇ ਚਾਰ ਅੰਦਰ ਅੱਗ ਦੇ ਨਦੀਆਂ ਚੱਲ ਰਹੀਆਂ ਨੇ ਨਾ, ਉਹਨਾਂ ਤੋਂ ਬਚਿਆ ਤਾਂ ਜਾ ਸਕਦਾ ਜੇ ਗੁਰੂ ਦੇ ਚਰਨਾਂ ਨੂੰ ਆਪਣੇ ਹਿਰਦੇ 'ਚ ਵਸਾ ਲਾਂਗੇ। ਅਗਨ ਸਾਗਰ ਬੁੱਢਤ ਸੰਸਾਰਾ, ਸਾਰਾ ਹੀ ਸੰਸਾਰ, ਇੱਕ ਅੱਧਾ ਨਹੀਂ, ਸਾਰਾ ਸੰਸਾਰ ਉਸ ਸਮੁੰਦਰ ਦੇ ਦਲਦਲ ਦੇ ਵਿੱਚ ਧਸਦਾ ਜਾ ਰਿਹਾ ਹੈ। ਜਿਵੇਂ ਗੁਰੂ ਸਾਹਿਬ ਨੇ ਕਿਹਾ ਨਾ, ਕੋਟਨ ਮੈਂ ਨਾਨਕ ਕੋ ਨਾਰਾਇਣ ਜਿਹ ਚੀਤ, ਕਿ ਕਰੋੜਾਂ 'ਚ ਇੱਕ ਅੱਧਾ ਹੁੰਦਾ ਜਿਹੜਾ ਪਰਮਾਤਮਾ ਦੇ ਨਾਲ ਪਿਆਰ ਪਾਉਂਦਾ। ਬਾਕੀ ਸਾਰੇ ਜਿਹੜੇ ਐ ਰੋਟੀਆਂ ਕਾਰਨ ਪੂਰੇ ਤਾਲ, ਕਿ ਰੋਟੀਆਂ ਦੇ ਕਰਕੇ ਬਥੇਰੀਆਂ ਵੱਡੀਆਂ ਵੱਡੀਆਂ ਹੇਕਾਂ ਲੱਗਦੀਆਂ ਨੇ, ਪਰ ਅੰਦਰੋਂ ਜੁੜਿਆ ਹੋਇਆ ਕੋਈ ਨਹੀਂ ਹੁੰਦਾ। ਗੁਰੂ ਸਾਹਿਬ ਨੇ ਕਿਹਾ ਕੋਟਨ ਮੈਂ ਨਾਨਕ ਕੋ ਨਾਰਾਇਣ ਜੇ ਚੀਤ, ਕੇ ਕਰੋੜਾਂ 'ਚ ਇੱਕ ਅੱਧਾ ਜੀ। ਜੇ ਆਪਣੇ ਦੇਸ਼ ਪੰਜਾਬ ਦੀ ਆਬਾਦੀ ਜਿਹੜੀ ਹੈ ਤਿੰਨ ਸਵਾ ਤਿੰਨ ਕਰੋੜ ਹੈ ਨਾ, ਇਹਦਾ ਮਤਲਬ ਸਾਰੇ ਪੰਜਾਬ 'ਚ ਤਿੰਨ ਕੁ ਬੰਦੇ ਹੀ ਨੇ ਜਿਹੜੇ ਪਰਮਾਤਮਾ ਦੇ ਨਾਲ ਅਭੇਦ ਹੋਏ ਹੋਏ ਨੇ, ਸਾਰੇ ਨਹੀਂ ਹੈਗੇ। ਸਾਰਿਆਂ ਨੇ ਆਪਣੇ ਨਾਂ ਨਾਲ ਲਿਖਿਆ, ਅਸੀਂ ਵੀ ਸੰਤ ਹਾਂ, ਮੈਂ ਵੀ ਸੰਤ ਹਾਂ, ਮੈਂ ਵੀ ਸੰਤ ਹਾਂ, ਪਰ ਗੁਰੂ ਸਾਹਿਬ ਕਹਿੰਦੇ ਕੋਟਨ ਮੈਂ ਨਾਨਕ ਕੋ, ਕਰੋੜਾਂ 'ਚ ਇੱਕ ਅੱਧਾ ਜੀ। ਨਾਨਕ ਬਾਹ ਪਕੜ ਸਤਿਗੁਰ ਨਿਸਤਾਰਾ। ਪਰ ਜਦੋਂ ਗੁਰੂ ਨੇ ਸਾਡੀ ਬਾਹ ਫੜ ਲਈ ਨਾ, ਉਦੋਂ ਫਿਰ ਇਹ ਭਵ ਸਾਗਰ ਤੋਂ, ਆਹ ਸਮੁੰਦਰ ਤੋਂ, ਜਿਹੜਾ ਅਗਨ ਦਾ ਸਮੁੰਦਰ ਹੈ, ਉਹਦੇ ਵਿੱਚੋਂ ਵੀ ਕੱਢ ਲੈਣਾ। ਜਿਵੇਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਦੇ ਬਾਬਤ ਆਪਾਂ ਕਈ ਦਿਨ ਪਹਿਲਾਂ ਵਿਚਾਰਾਂ ਕੀਤੀਆਂ ਨਾ ਕਿ ਬਾਹੇ ਜਿਨ੍ਹਾਂ ਦੀ ਪਕੜੀ ਹੈ ਸਿਰ ਦੀਜੈ, ਬਾਹੇ ਨਾ ਛੋਡੀਐ। ਜੇ ਹਿੰਦੂ ਧਰਮ ਦੀ ਬਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਫੜੀ, ਆਪਣਾ ਆਪ ਕੁਰਬਾਨ ਕਰਤਾ, ਪਰ ਉਹਨਾਂ ਦੀ ਬਾਹ ਨਹੀਂ ਛੱਡੀ। ਜੇ ਗੁਰੂ ਸਾਡੀ ਬਾਹ ਫੜ ਲੇ, ਫਿਰ ਉਹ ਬਾਹ ਗੁਰੂ ਨਹੀਂ ਛੱਡਦਾ। ਨਾਨਕ ਬਾਹ ਪਕੜ ਸਤਿਗੁਰ ਨਿਸਤਾਰਾ। ਜੇ ਗੁਰੂ ਨਾਨਕ ਦੇ ਬਾਹ ਫੜ ਲਈ ਨਾ, ਫਿਰ ਇਹ ਭਵ ਸਾਗਰ ਤੋਂ ਅਸੀਂ ਪਾਰ ਹੋ ਜਾਂਗੇ। ਜੇ ਅਸੀਂ ਕਹੀਏ ਵੀ ਸੱਚੇ ਪਾਤਸ਼ਾਹ ਅਸੀਂ ਤੁਹਾਡੀ ਬਾਹ ਫੜ ਲਾਂਗੇ, ਪਰ ਜਦੋਂ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੀ ਹਨੇਰੀ ਆਉਂਦੀ ਹੈ, ਫਿਰ ਸਾਡੇ ਵਰਗੇ ਤੇ ਬਾਹ ਛੱਡ ਦੇਣਗੇ। ਪਰ ਜੇ ਗੁਰੂ ਨੇ ਬਾਹ ਫੜੀ ਹੋਵੇ, ਜਿੰਨੀਆਂ ਮਰਜ਼ੀ ਹਨੇਰੀਆਂ ਝੁੱਲਣ, ਪਰ ਗੁਰੂ ਬਾਹ ਨਹੀਂ ਛੱਡਦਾ।
ਇਸੇ ਕਰਕੇ ਗੁਰੂ ਸਾਹਿਬ ਕਹਿੰਦੇ ਆ ਕਿ ਗੁਰੂ ਦੇ ਨਾਲ ਜੁੜਨ ਦੀ ਸਾਨੂੰ ਸਾਰਿਆਂ ਨੂੰ ਲੋੜ ਹੈ। ਜੇ ਗੁਰੂ ਦੇ ਨਾਲ ਜੁੜ ਜਾਂਗੇ, ਸਾਡਾ ਆਪਾ ਸਵਰ ਜਾਣਾ, ਨਹੀਂ ਤੇ ਫਿਰ ਆ ਸਮੁੰਦਰ ਦੇ ਵਿੱਚ ਤੇ ਡੁੱਬਦੇ ਜਾ ਹੀ ਰਹੇ ਆ। ਇਹ ਤੋਂ ਕੋਈ ਬਚਾ ਨਹੀਂ ਸਕਦਾ। ਅਗਨ ਸਾਗਰ ਬੁੱਢਤ ਸੰਸਾਰਾ, ਨਾਨਕ ਬਾਹ ਪਕਰ ਸਤਿਗੁਰ ਨਿਸਤਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।